ਜੇਕਰ ਮੈਂ ਤੁਹਾਨੂੰ ਕਹਾਂ ਕਿ ਜਿਹੜਾ ਤੁਸੀਂ ਆਪਣੀ ਸਕਰੀਨ ਦੇ ਉੱਪਰ ਡੱਡੂ ਦੇਖ ਰਹੇ ਹੋ, ਇਹ ਛੋਟੇ-ਮੋਟੇ ਕੀੜੇ ਮਕੌੜੇ, ਚੂਹੇ, ਪੰਛੀਆਂ ਤੋਂ ਲੈ ਕੇ ਮਗਰਮੱਛ ਤੱਕ ਨੂੰ ਵੀ ਮਾਰ ਦਿੰਦਾ ਹੈ, ਤਾਂ ਕੀ ਤੁਸੀਂ ਮੇਰੀ ਇਸ ਗੱਲ ਦੇ ਉੱਪਰ ਯਕੀਨ ਕਰੋਗੇ? ਇਹ ਕੋਈ ਫਿਲਮ ਦੀ ਕਹਾਣੀ ਨਹੀਂ ਹੈ, ਬਲਕਿ ਰੀਅਲ ਲਾਈਫ ਦੇ ਵਿੱਚ ਘਟੀ ਹੋਈ ਇੱਕ ਸੱਚੀ ਘਟਨਾ ਹੈ। ਕੈਂਟੋ ਡੱਡੂਆਂ ਦੀ ਜਿਹੜੀ ਇਹ ਨਸਲ ਹੈ, ਇਹ ਸਾਊਥ ਅਤੇ ਸੈਂਟਰਲ ਅਮਰੀਕਾ ਦੇ ਵਿੱਚ ਪਾਈ ਜਾਂਦੀ ਹੈ। ਇਹ ਡੱਡੂ ਇੱਥੇ ਰਹਿਣ ਵਾਲੇ ਛੋਟੇ ਰੈਪਟਾਈਲਸ ਜਿਵੇਂ ਕਿ ਚੂਹੇ ਅਤੇ ਪੰਛੀਆਂ ਨੂੰ ਵੀ ਖਾਣ ਲੱਗ ਗਏ। ਇੱਥੋਂ ਤੱਕ ਕਿ ਜਿਹੜੇ Australia ਦੇ ਸੱਪ ਸਨ, ਉਹ ਵੀ ਇਹ ਡੱਡੂ ਨੂੰ ਨਹੀਂ ਖਾਂਦੇ ਸੀ, ਕਿਉਂਕਿ ਇਹ ਡੱਡੂ ਦੀ ਸਕਿਨ ਦੇ ਵਿੱਚੋਂ ਜ਼ਹਿਰੀਲਾ ਟੌਕਸਿਨ ਬਾਹਰ ਨਿਕਲਦਾ ਸੀ ਤੇ ਇਸ ਡੱਡੂ ਦੀ ਸਕਿਨ ਇੰਨੀ ਜ਼ਿਆਦਾ ਜ਼ਹਿਰੀਲੀ ਹੁੰਦੀ ਸੀ ਕਿ ਇਸ ਦੇ ਸੰਪਰਕ ਦੇ ਵਿੱਚ ਆਉਣ ਦੇ ਨਾਲ ਵੱਡੇ ਤੋਂ ਵੱਡਾ ਜਾਨਵਰ ਵੀ ਮਰ ਜਾਂਦਾ ਸੀ। ਕੁਝ ਲੋਕ Australia ਦੇ ਅੰਦਰ ਗੋਲਫ ਖੇਡ ਰਹੇ ਹੁੰਦੇ ਨੇ। ਉਹਨਾਂ ਦਾ ਧਿਆਨ ਜਦੋਂ ਗਰਾਊਂਡ ਦੇ ਇੱਕ ਸਿਰੇ ਦੇ ਉੱਪਰ ਪੈਂਦਾ ਹੈ, ਤਾਂ ਉੱਥੇ ਉਹਨਾਂ ਨੂੰ ਕੁਝ ਅਜੀਬ ਤਰ੍ਹਾਂ ਦੇ ਜੀਵ ਦਿਖਾਈ ਦਿੰਦੇ ਨੇ। ਜਦੋਂ ਉਹਨਾਂ ਨੂੰ ਕੋਲੇ ਜਾ ਕੇ ਦੇਖਦੇ ਨੇ, ਪਹਿਲਾਂ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਡੱਡੂ ਨੇ, ਪਰ ਜਦੋਂ ਕੋਲੇ ਜਾ ਕੇ ਦੇਖਦੇ ਨੇ ਤਾਂ ਉਹ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਉਹਨਾਂ ਨੇ ਇਸ ਤਰ੍ਹਾਂ ਦੇ ਜੀਵ Australia ਦੇ ਅੰਦਰ ਪਹਿਲਾਂ ਕਦੇ ਵੀ ਨਹੀਂ ਦੇਖੇ ਸਨ। ਜੇਕਰ ਮੈਂ ਤੁਹਾਨੂੰ ਕਹਾਂ ਕਿ ਜਿਹੜਾ ਤੁਸੀਂ ਆਪਣੀ ਸਕਰੀਨ ਦੇ ਉੱਪਰ ਡੱਡੂ ਦੇਖ ਰਹੇ ਹੋ, ਇਹ ਛੋਟੇ-ਮੋਟੇ ਕੀੜੇ ਮਕੌੜੇ, ਚੂਹੇ, ਪੰਛੀਆਂ ਤੋਂ ਲੈ ਕੇ ਮਗਰਮੱਛ ਤੱਕ ਨੂੰ ਵੀ ਮਾਰ ਦਿੰਦਾ ਹੈ, ਤਾਂ ਕੀ ਤੁਸੀਂ ਮੇਰੀ ਇਸ ਗੱਲ ਦੇ ਉੱਪਰ ਯਕੀਨ ਕਰੋਗੇ? ਪਰ ਤੁਸੀਂ ਯਕੀਨ ਮੰਨੋ ਕਿ ਇਹ ਡੱਡੂ ਕਿਸੇ ਦੇਸ਼ ਦੀ ਉਮੀਦ ਬਣ ਕੇ ਉਸ ਦੇਸ਼ ਦੇ ਅੰਦਰ ਲੈ ਕੇ ਆਂਦਾ ਗਿਆ ਸੀ, ਪਰ ਇਸ ਨੇ ਉੱਥੇ ਤਬਾਹੀ ਮਚਾ ਕੇ ਰੱਖ ਦਿੱਤੀ। ਇਹ ਕੋਈ ਫਿਲਮ ਦੀ ਕਹਾਣੀ ਨਹੀਂ ਹੈ, ਬਲਕਿ ਰੀਅਲ ਲਾਈਫ ਦੇ ਵਿੱਚ ਘਟੀ ਹੋਈ ਇੱਕ ਸੱਚੀ ਘਟਨਾ ਹੈ। ਇਹ ਡੱਡੂ ਵਰਗਾ ਦਿਖਣ ਵਾਲਾ ਜੀਵ ਡੱਡੂ ਵੀ ਹੈ ਤੇ ਡੱਡੂ ਨਹੀਂ ਵੀ ਹੈ। ਇਸ ਚੀਜ਼ ਬਾਰੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਜਾ ਕੇ ਦੱਸਾਂਗਾ। ਇਸ ਡੱਡੂ ਨੇ Australia ਦੀ ਇਕੋਲੋਜੀ ਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ ਸੀ ਤੇ ਕਈ ਮਾਸੂਮ ਅਤੇ ਬੇਜ਼ੁਬਾਨ ਪੰਛੀਆਂ ਤੇ ਜਾਨਵਰਾਂ ਦੀ ਇਸ ਨੇ ਜਾਨ ਲੈ ਲਈ। ਅੱਜ ਦੀ ਇਹ ਸੱਚੀ ਘਟਨਾ ਹੈ Australia ਦੇ ਵਿੱਚ ਲਿਆਂਦੇ ਗਏ ਇੱਕ ਅਜਿਹੇ ਡੱਡੂ ਦੀ, ਜਿਹੜਾ Australia ਦਾ ਸਾਰੇ ਦਾ ਸਾਰਾ ਇਕੋਸਿਸਟਮ ਨੂੰ ਤਹਿਸ-ਨਹਿਸ ਕਰ ਦਿੰਦਾ ਹੈ। ਤੇ ਅੱਜ ਤੱਕ ਵੀ Australia ਦੀ ਇਹ ਸਰਕਾਰ ਕਿਵੇਂ ਡੱਡੂ ਦੇ ਨਾਲ ਲੜ ਰਹੀ ਹੈ, ਜਾਣਾਂਗੇ ਨਿੱਕੀ ਤੋਂ ਨਿੱਕੀ ਗੱਲ ਡਿਟੇਲ ਦੇ ਵਿੱਚ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਕੁਝ ਲੋਕ ਗੋਲਫ ਖੇਡ ਰਹੇ ਹੁੰਦੇ ਨੇ Australia ਦੇ ਅੰਦਰ ਤੇ ਉਹਨਾਂ ਦਾ ਧਿਆਨ ਪੈਂਦਾ ਹੈ ਗਰਾਊਂਡ ਦੇ ਇੱਕ ਕਿਨਾਰੇ ਤੇ, ਜਿੱਥੇ ਉਹਨਾਂ ਨੂੰ ਕੋਈ ਡੱਡੂ ਵਰਗੇ ਜੀਵ ਦਿਖਾਈ ਦਿੰਦੇ ਨੇ। ਜਦੋਂ ਉਹਨਾਂ ਨੂੰ ਕੋਲੇ ਜਾ ਕੇ ਦੇਖਦੇ ਨੇ ਤਾਂ ਪਤਾ ਲੱਗਦਾ ਹੈ ਉਹਨਾਂ ਨੂੰ ਕਿ ਇਹ ਡੱਡੂ ਵਰਗੇ ਦਿਸਣ ਵਾਲਾ ਜੀਵ ਅਸਲ ਦੇ ਵਿੱਚ ਡੱਡੂ ਨਹੀਂ ਹੈ। ਗੋਲਫ ਖੇਡ ਰਹੇ ਲੋਕ ਇਹਨਾਂ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਨੇ, ਕਿਉਂਕਿ ਇਹ ਕੈਨਟੋਡ ਹੁੰਦੇ ਨੇ ਤੇ ਇਹ ਨਸਲ ਤਾਂ Australia ਦੇ ਵਿੱਚ ਡੱਡੂਆਂ ਦੀ ਪਾਈ ਹੀ ਨਹੀਂ ਜਾਂਦੀ। ਇਸ ਚੀਜ਼ ਨੂੰ ਦੇਖ ਕੇ ਉਹ ਵੀ ਹੈਰਾਨ ਹੋ ਜਾਂਦੇ ਨੇ ਕਿ ਇਹ ਇੱਥੇ ਆਏ ਕਿਵੇਂ। ਕੈਨਟੋਡ ਡੱਡੂਆਂ ਦੀ ਜਿਹੜੀ ਇਹ ਨਸਲ ਹੈ, ਇਹ ਸਾਊਥ ਅਤੇ ਸੈਂਟਰਲ ਅਮਰੀਕਾ ਦੇ ਵਿੱਚ ਪਾਈ ਜਾਂਦੀ ਹੈ। ਹੁਣ ਸਵਾਲ ਇੱਥੇ ਇਹ ਉੱਠਦਾ ਹੈ ਕਿ ਇਹ ਜੀਵ Australia ਦੇ ਵਿੱਚ ਇੰਨਾ ਦੂਰ ਕਿਵੇਂ ਆ ਗਿਆ? ਕਿਉਂ ਇੱਥੋਂ ਦੀ ਸਰਕਾਰ ਨੇ ਇਸ ਨੂੰ ਜਾਣਬੁੱਝ ਕੇ ਇੱਥੇ ਛੱਡਿਆ ਸੀ ਤੇ ਅੱਜ ਇਹ ਉਹਨਾਂ ਦੇ ਗਲੇ ਦੀ ਹੱਡੀ ਬਣ ਗਿਆ ਹੈ? 19ਵੀਂ ਸਦੀ ਦੇ ਵਿੱਚ Australia ਦੇ ਅੰਦਰ ਖੇਤੀਬਾੜੀ ਦੇ ਉੱਪਰ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਸੀ, ਕਿਉਂਕਿ ਜ਼ਿਆਦਾਤਰ ਜਿਹੜੀ ਗਵਰਨਮੈਂਟ ਦੀ ਕਮਾਈ ਸੀ ਉਹ ਖੇਤੀਬਾੜੀ ਦੇ ਥਰੂ ਹੀ ਹੁੰਦੀ ਸੀ। ਉਸ ਸਮੇਂ Australia ਦੇ ਕੁਈਨਜ਼ਲੈਂਡ ਦੇ ਅੰਦਰ ਗੰਨੇ ਦੀ ਖੇਤੀ ਵੱਡੇ ਪੱਧਰ ਤੇ ਕੀਤੀ ਜਾਂਦੀ ਸੀ ਤੇ ਕਿਸਾਨ ਗੰਨੇ ਨੂੰ ਵੇਚ ਕੇ ਮੋਟਾ ਪ੍ਰੋਫਿਟ ਵੀ ਕਮਾਉਂਦੇ ਸਨ। ਕੁਝ ਸਾਲਾਂ ਤੱਕ ਤਾਂ ਇਹ ਸਭ ਕੁਝ ਬੜਾ ਵਧੀਆ ਚੱਲਦਾ ਹੈ, ਪਰ ਫਿਰ ਇੱਕ ਪ੍ਰੋਬਲਮ ਆ ਜਾਂਦੀ ਹੈ ਕਿ Australia ਦੇ ਕੁਈਨਜ਼ਲੈਂਡ ਦੇ ਅੰਦਰ ਗੰਨੇ ਦੀ ਫਸਲ ਨੂੰ ਇੱਕ ਕੀੜਾ ਲੱਗ ਜਾਂਦਾ ਹੈ ਜਾਂ ਕੀੜਾ ਖਾਣ ਲੱਗ ਜਾਂਦਾ ਹੈ। ਇਹ ਬੀਟਲ ਜਾਂ ਕਹੀਏ ਜਿਹੜਾ ਇਹ ਕੀੜਾ ਸੀ, ਇਹ ਗੰਨੇ ਦੇ ਪੱਤਿਆਂ ਨੂੰ ਖਾਂਦਾ ਤੇ ਇਸ ਦੇ ਨਾਲ ਗੰਨੇ ਦੀ ਗਰੋਥ ਰੁਕ ਜਾਂਦੀ। ਇੱਥੋਂ ਤੱਕ ਕਿ ਬੀਟਲ ਆਪਣੇ ਆਂਡੇ ਵੀ ਗੰਨੇ ਦੀਆਂ ਜੜ੍ਹਾਂ ਦੇ ਵਿੱਚ ਦਿੰਦੇ ਤੇ ਇਹਨਾਂ ਦੇ ਆਂਡਿਆਂ ਦੇ ਵਿੱਚੋਂ ਜਿਹੜਾ ਲਾਰਵਾ ਨਿਕਲਦਾ, ਉਹ ਗੰਨੇ ਦੀਆਂ ਜੜ੍ਹਾਂ ਨੂੰ ਖਾ ਜਾਂਦਾ।
ਇਸ ਦਾ ਨਤੀਜਾ ਇਹ ਹੋਇਆ ਕਿ 1-2 ਸਾਲਾਂ ਦੇ ਵਿੱਚ ਹੀ Australia ਦੇ ਅੰਦਰ ਗੰਨੇ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਥੱਲੇ ਡਿੱਗ ਪਈ ਅਤੇ ਕਿਸਾਨ ਅਤੇ ਗਵਰਨਮੈਂਟ ਦੋਨੇ ਹੀ ਪਰੇਸ਼ਾਨ ਹੋ ਗਏ। Australia ਦੇ ਲੋਕਲ ਲੋਕ ਗਵਰਨਮੈਂਟ ਦੇ ਕੋਲ ਜਾਂਦੇ ਨੇ ਤੇ ਗਵਰਨਮੈਂਟ ਸਾਇੰਟਿਸਟ ਦੇ ਕੋਲ ਜਾਂਦੀ ਹੈ ਤਾਂ ਕਿ ਇਸ ਬਿਮਾਰੀ ਦਾ ਕੋਈ ਸਥਾਈ ਹੱਲ ਕੱਢਿਆ ਜਾ ਸਕੇ। ਉਸ ਸਮੇਂ ਟੈਕਨੋਲੋਜੀ ਵੀ ਇੰਨੀ ਜ਼ਿਆਦਾ ਹਾਈ ਨਹੀਂ ਸੀ ਤੇ ਨਾ ਹੀ ਇੰਨੇ ਜ਼ਿਆਦਾ ਮਾਰੂ ਕੀਟਨਾਸ਼ਕ ਸਨ ਜਿੰਨੇ ਕਿ ਅੱਜ ਸਾਨੂੰ ਮਿਲ ਜਾਂਦੇ ਨੇ। ਤੇ Australia ਦੀ ਸਰਕਾਰ ਨੇ ਇਸ ਸਾਰੀ ਪ੍ਰੋਬਲਮ ਨੂੰ ਸੋਲਵ ਕਰਨ ਦੇ ਲਈ ਇੱਕ ਨਵਾਂ ਡਿਪਾਰਟਮੈਂਟ ਬਣਾਇਆ। ਇਸ ਡਿਪਾਰਟਮੈਂਟ ਦਾ ਨਾਮ ਸੀ Bureau of Sugar Cane Expert। ਇਹ ਡਿਪਾਰਟਮੈਂਟ ਦਾ ਕੰਮ ਸੀ ਕਿ ਗੰਨੇ ਦੀ ਫਸਲ ਨੂੰ ਲੱਗਣ ਵਾਲੇ ਕੀੜੇ ਜਾਂ ਕੀ ਬੀਟਲ ਨੂੰ ਹਮੇਸ਼ਾ ਦੇ ਲਈ ਖਤਮ ਕਰਨ ਦਾ ਕੋਈ ਤਰੀਕਾ ਲੱਭਣਾ, ਜਿਸ ਦੇ ਨਾਲ ਗੰਨੇ ਦੀ ਪੈਦਾਵਾਰ ਫਿਰ ਤੋਂ ਵਧੀਆ ਹੋ ਸਕੇ। ਇਹ ਡਿਪਾਰਟਮੈਂਟ ਤਰ੍ਹਾਂ ਤਰ੍ਹਾਂ ਦੀ ਰਿਸਰਚ ਕਰਦਾ ਹੈ, ਇੱਧਰ ਉੱਧਰ ਵੀ ਭੱਜਦਾ ਹੈ, ਪਰ ਇਹਨਾਂ ਨੂੰ ਕੋਈ ਜ਼ਿਆਦਾ ਇਫੈਕਟਿਵ ਜਾਂ ਕੀ ਕੋਈ ਬਹੁਤਾ ਵਧੀਆ ਸੋਲੂਸ਼ਨ ਨਹੀਂ ਮਿਲਦਾ ਇਹ ਕੀੜੇ ਨੂੰ ਹਟਾਉਣ ਦਾ। ਕਾਫੀ ਜ਼ਿਆਦਾ ਰਿਸਰਚ ਤੋਂ ਬਾਅਦ ਇਹ ਡਿਪਾਰਟਮੈਂਟ ਦੇ ਸਾਇੰਟਿਸਟ ਨੂੰ ਪਤਾ ਲੱਗਦਾ ਹੈ ਕਿ ਐਮਾਜ਼ਨ ਦੇ ਜੰਗਲਾਂ ਦੇ ਆਲੇ ਦੁਆਲੇ ਵੀ ਗੰਨੇ ਦੀ ਖੇਤੀ ਕੀਤੀ ਜਾਂਦੀ ਹੈ। ਇਹਨਾਂ ਨੂੰ ਪਤਾ ਲੱਗਿਆ ਕਿ ਐਮਾਜ਼ਨ ਦੇ ਜੰਗਲਾਂ ਦੇ ਵਿੱਚ ਜਾਂ ਉਸ ਦੇ ਆਲੇ ਦੁਆਲੇ ਜਿਹੜਾ ਗੰਨਾ ਲਗਾਇਆ ਜਾਂਦਾ ਹੈ, ਉਸ ਗੰਨੇ ਨੂੰ ਕੋਈ ਵੀ ਕੀੜਾ ਨਹੀਂ ਲੱਗਦਾ, ਕਿਉਂਕਿ ਉਸ ਜਗ੍ਹਾ ਦੇ ਉੱਪਰ ਇੱਕ ਖਾਸ ਨਸਲ ਦਾ ਡੱਡੂ ਰਹਿੰਦਾ ਹੈ। ਇਹ ਕੈਨਟੋਡ ਨਸਲ ਸੀ ਜਿਹੜੀ ਕਿ ਕੀੜਿਆਂ ਨੂੰ ਖਾ ਜਾਂਦੀ ਸੀ। Australia ਦੇ ਸਾਇੰਟਿਸਟ ਨੂੰ ਇਹ ਆਈਡੀਆ ਕਾਫੀ ਜ਼ਿਆਦਾ ਪਸੰਦ ਆਉਂਦਾ ਹੈ ਤੇ ਇਹ ਆਈਡੀਆ ਉਹ Australia ਦੀ ਸਰਕਾਰ ਦੇ ਅੱਗੇ ਰੱਖਦੇ ਨੇ ਕਿ ਆਪਾਂ ਇਦਾਂ ਡੱਡੂ ਲੈ ਕੇ ਆਉਂਦੇ ਹਾਂ ਉਸ ਏਰੀਆ ਤੋਂ, ਕੈਨਟੋਡ ਨਸਲ ਦੇ ਡੱਡੂ, ਤੇ ਉਹਨਾਂ ਨੂੰ ਲਿਆ ਕੇ Australia ਦੇ ਅੰਦਰ ਛੱਡ ਦਿੰਦੇ ਹਾਂ, ਜਿਸ ਦੇ ਨਾਲ ਆਪਣੇ ਜਿਹੜਾ ਇੱਥੇ ਗੰਨੇ ਦੀ ਫਸਲ ਨੂੰ ਕੀੜਾ ਲੱਗਦਾ ਹੈ ਉਸ ਦਾ ਹਮੇਸ਼ਾ ਦੇ ਲਈ ਸਫਾਇਆ ਹੋ ਜਾਵੇਗਾ ਤੇ ਇਸ ਚੀਜ਼ ਦੇ ਵਿੱਚ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਵੇਗਾ, ਕਿਉਂਕਿ ਉਸ ਸਮੇਂ ਜਿਹੜੀ Australia ਦੀ ਗਵਰਨਮੈਂਟ ਸੀ ਉਹਨਾਂ ਦੇ ਉੱਪਰ ਕਿਸਾਨਾਂ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਬਣਿਆ ਹੋਇਆ ਸੀ ਕਿ ਜਲਦੀ ਤੋਂ ਜਲਦੀ ਸਾਨੂੰ ਕੋਈ ਹੱਲ ਕੱਢ ਕੇ ਦਿਓ ਗੰਨੇ ਨੂੰ ਲੱਗਣ ਵਾਲੇ ਕੀੜੇ ਤੋਂ ਛੁਟਕਾਰਾ ਪਾਉਣ ਦਾ। ਇਸ ਲਈ ਬਿਨਾਂ ਟਾਈਮ ਖਰਾਬ ਕੀਤੇ Australia ਤੋਂ ਕੁਝ ਸਾਇੰਟਿਸਟ ਜਾਂਦੇ ਨੇ ਅਮਰੀਕਾ ਦੇ ਅੰਦਰ ਕੈਨਟੋਡ ਡੱਡੂ ਦੇ ਉੱਪਰ ਸਟੱਡੀ ਕਰਨ ਦੇ ਲਈ। ਡੱਡੂਆਂ ਦੀ ਕੈਨਟੋਡ ਨਸਲ ਨੂੰ ਇਸ ਕਰਕੇ ਵੀ Australia ਦੇ ਵਿੱਚ ਲਿਆਉਣ ਦੇ ਲਈ ਚੁਣਿਆ ਗਿਆ ਸੀ ਕਿਉਂਕਿ ਜਿਹੜੇ ਇਹ ਡੱਡੂ ਸਨ ਇਹ ਘੱਟ ਮੀਂਹ ਦੇ ਵਿੱਚ ਵੀ ਬੜੇ ਵਧੀਆ ਤਰੀਕੇ ਦੇ ਨਾਲ ਸਰਵਾਈਵ ਕਰ ਲੈਂਦੇ ਸਨ ਤੇ ਜ਼ਿਆਦਾਤਰ ਜਿਹੜੀਆਂ ਡੱਡੂਆਂ ਦੀਆਂ ਨਸਲਾਂ ਨੇ ਉਹ ਘੱਟ ਪਾਣੀ ਜਾਂ ਕਿ ਖੁਸ਼ਕ ਇਲਾਕਿਆਂ ਦੇ ਵਿੱਚ ਸਰਵਾਈਵ ਨਹੀਂ ਕਰ ਪਾਉਂਦੀਆਂ। ਡੱਡੂ ਜ਼ਿਆਦਾਤਰ ਮੀਂਹ ਵਾਲੇ ਏਰੀਏ ਦੇ ਵਿੱਚ ਹੀ ਰਹਿੰਦੇ ਨੇ ਤੇ ਕੈਨਟੋਡ ਨਾਮ ਦਾ ਜਿਹੜਾ ਇਹ ਡੱਡੂ ਸੀ ਇਹ ਖੁਸ਼ਕ ਇਲਾਕਿਆਂ ਦੇ ਵਿੱਚ ਵੀ ਵਧੀਆ ਤਰੀਕੇ ਦੇ ਨਾਲ ਸਰਵਾਈਵ ਕਰ ਲੈਂਦਾ ਸੀ। ਇਸ ਕਰਕੇ ਇਸ ਨੂੰ ਚੁਣਿਆ ਗਿਆ ਸੀ Australia ਦੇ ਵਿੱਚ ਲੈ ਕੇ ਆਉਣ ਦੇ ਲਈ। ਇਹ ਡੱਡੂ ਦੀ ਜਿਹੜੀ ਲੰਬਾਈ ਹੁੰਦੀ ਹੈ 6 ਤੋਂ 7 ਇੰਚ ਹੁੰਦੀ ਹੈ ਤੇ ਕਾਫੀ ਜ਼ਿਆਦਾ ਇਹ ਤਾਕਤਵਰ ਹੁੰਦਾ ਹੈ। ਇਸ ਕਾਰਨ ਇਹ ਗਰਮੀ ਦੇ ਵਿੱਚ ਵੀ ਵਧੀਆ ਸਰਵਾਈਵ ਕਰ ਲੈਂਦਾ ਹੈ। ਯਾਨੀ ਕਿ Australia ਦੇ ਵਿੱਚ ਰਹਿਣ ਦੇ ਲਈ, Australia ਦੇ ਵਾਤਾਵਰਣ ਦੇ ਵਿੱਚ ਰਹਿਣ ਦੇ ਲਈ ਡੱਡੂਆਂ ਦੀ ਇਹ ਕੈਨਟੋਡ ਨਸਲ ਬਹੁਤ ਜ਼ਿਆਦਾ ਪਰਫੈਕਟ ਨਸਲ ਸੀ ਜਿਹੜੀ ਵਧੀਆ ਤਰੀਕੇ ਦੇ ਨਾਲ ਸਰਵਾਈਵ ਕਰ ਸਕਦੀ ਸੀ Australia ਦੇ ਅੰਦਰ। ਇਸ ਲਈ ਸਾਲ 1935 ਦੇ ਵਿੱਚ 102 ਕੈਨਟੋਡ ਡੱਡੂ Australia ਲੈ ਕੇ ਆਏ ਗਏ ਅਮਰੀਕਾ ਤੋਂ, ਜਿਨ੍ਹਾਂ ਦੇ ਵਿੱਚ 51 ਮੇਲ ਸਨ ਤੇ 51 ਹੀ ਫੀਮੇਲ ਸਨ। ਇਹਨਾਂ ਨੂੰ Australia ਲਿਆਉਣ ਤੋਂ ਬਾਅਦ ਇੱਕ ਫਾਰਮ ਦੇ ਉੱਪਰ ਰੱਖਿਆ ਗਿਆ, ਜਿੱਥੇ ਇਹਨਾਂ ਦੀ ਸੰਖਿਆ ਕੁਝ ਕੁ ਮਹੀਨਿਆਂ ਦੇ ਵਿੱਚ ਹੀ 2400 ਹੋ ਗਈ। ਇਸ ਤੋਂ ਬਾਅਦ ਇਹਨਾਂ ਨੂੰ Australia ਦੇ ਗੰਨੇ ਦੇ ਖੇਤਾਂ ਦੇ ਵਿੱਚ ਛੱਡ ਦਿੱਤਾ ਤੇ ਦੇਖਦੇ ਹੀ ਦੇਖਦੇ ਇਹਨਾਂ ਦੀ ਪਾਪੂਲੇਸ਼ਨ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਅੱਗੇ ਵਧਣ ਲੱਗ ਗਈ। ਡੱਡੂਆਂ ਨੂੰ ਛੱਡਣ ਤੋਂ ਕੁਝ ਮਹੀਨੇ ਬਾਅਦ ਵੀ ਇੱਥੇ ਜਿਹੜੇ ਗੰਨੇ ਦੇ ਖੇਤ ਨੂੰ ਕੀੜੇ ਲੱਗਦੇ ਸਨ ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗਿਰਾਵਟ ਨਹੀਂ ਆਈ। ਇਸ ਦਾ ਕਾਰਨ ਇਹ ਸੀ ਕਿ ਜਿਹੜਾ ਬੀਟਲ ਹੁੰਦਾ ਸੀ ਉਹ ਗੰਨੇ ਦੇ ਪੱਤਿਆਂ ਦੇ ਉੱਪਰ ਬੈਠਾ ਹੁੰਦਾ ਸੀ ਤੇ ਪੱਤਿਆਂ ਨੂੰ ਖਾਂਦਾ ਸੀ ਤੇ ਡੱਡੂ ਇੰਨੀ ਉੱਚੀ ਛਾਲ ਮਾਰ ਕੇ ਉਸ ਨੂੰ ਖਾ ਨਹੀਂ ਸਕਦਾ ਸੀ। ਕੈਂਟੋ ਡੱਡੂ ਸਿਰਫ ਲਾਰਵਾ ਖਾ ਪਾ ਰਿਹਾ ਸੀ ਇਹ ਬੀਟਲ ਦਾ, ਜਿਹੜਾ ਕਿ ਗੰਨੇ ਦੀਆਂ ਜੜ੍ਹਾਂ ਦੇ ਵਿੱਚ ਇਹ ਦਿੰਦਾ ਸੀ। ਇਸ ਦੇ ਨਾਲ Australia ਦੇ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ ਕਿਉਂਕਿ ਉਹਨਾਂ ਦੀ ਕੋਈ ਪ੍ਰੋਬਲਮ ਤਾਂ ਸੋਲਵ ਨਹੀਂ ਹੁੰਦੀ, ਬਲਕਿ ਇੱਥੇ ਤਾਂ ਉਹਨਾਂ ਦੀਆਂ ਸਮੱਸਿਆਵਾਂ ਹੋਰ ਜ਼ਿਆਦਾ ਵੱਧ ਜਾਂਦੀਆਂ ਨੇ। ਇਹ ਡੱਡੂ ਨੂੰ ਲਿਆਂਦਾ ਗਿਆ ਸੀ Australia ਦੇ ਅੰਦਰ ਗੰਨੇ ਨੂੰ ਲੱਗਣ ਵਾਲੇ ਕੀੜੇ ਨੂੰ ਖਾਣ ਦੇ ਲਈ, ਪਰ ਇੱਥੇ ਇਸ ਨੇ ਜਿਹੜੇ ਹੋਰ ਵੀ ਜੀਵ ਇਸ ਦੀ ਰੇਂਜ ਦੇ ਵਿੱਚ ਆਉਂਦੇ ਸਨ, ਜਿਹੜੇ ਕਿਸਾਨਾਂ ਦੇ ਲਈ ਫਾਇਦੇਮੰਦ ਸਨ, ਉਹਨਾਂ ਨੂੰ ਵੀ ਖਾਣਾ ਸ਼ੁਰੂ ਕਰ ਦਿੱਤਾ। ਇਹ ਡੱਡੂ ਇੱਥੇ ਰਹਿਣ ਵਾਲੇ ਛੋਟੇ ਰੈਪਟਾਈਲਸ ਜਿਵੇਂ ਕਿ ਚੂਹੇ ਅਤੇ ਪੰਛੀਆਂ ਨੂੰ ਵੀ ਖਾਣ ਲੱਗ ਗਏ। ਇੱਥੋਂ ਤੱਕ ਕਿ ਜਿਹੜੇ Australia ਦੇ ਸੱਪ ਸਨ, ਉਹ ਵੀ ਇਹ ਡੱਡੂ ਨੂੰ ਨਹੀਂ ਖਾਂਦੇ ਸੀ, ਕਿਉਂਕਿ ਇਹ ਡੱਡੂ ਦੀ ਸਕਿਨ ਦੇ ਵਿੱਚੋਂ ਜ਼ਹਿਰੀਲਾ ਟੌਕਸਿਨ ਬਾਹਰ ਨਿਕਲਦਾ ਸੀ ਤੇ ਇਸ ਡੱਡੂ ਦੀ ਸਕਿਨ ਇੰਨੀ ਜ਼ਿਆਦਾ ਜ਼ਹਿਰੀਲੀ ਹੁੰਦੀ ਸੀ ਕਿ ਇਸ ਦੇ ਸੰਪਰਕ ਦੇ ਵਿੱਚ ਆਉਣ ਦੇ ਨਾਲ ਵੱਡੇ ਤੋਂ ਵੱਡਾ ਜਾਨਵਰ ਵੀ ਮਰ ਜਾਂਦਾ ਸੀ। Australia ਦੇ ਜੰਗਲਾਂ ਦੇ ਵਿੱਚ ਇੱਕ ਯੈਲੋ ਮੋਨੀਟਰ ਨਾਮ ਦੀ ਲਿਜ਼ਰਡ ਪਾਈ ਜਾਂਦੀ ਸੀ, ਜਿਹੜੀ ਕਿ Australia ਦੇ ਕਿਸਾਨਾਂ ਦੇ ਬਹੁਤ ਜ਼ਿਆਦਾ ਕੰਮ ਆਉਂਦੀ ਸੀ। ਇਹ ਬਹੁਤ ਜ਼ਿਆਦਾ ਕੀੜੇ ਮਕੌੜੇ ਖਾਂਦੀ ਸੀ ਕਿਸਾਨਾਂ ਦੇ ਖੇਤਾਂ ਦੇ ਵਿੱਚ। ਪਰ ਜਿਵੇਂ ਹੀ ਇਹ ਕੈਂਟੋਡ Australia ਦੀ ਧਰਤੀ ਦੇ ਉੱਪਰ ਪਹੁੰਚਦਾ ਹੈ, ਤਾਂ ਜਿਹੜੀ ਇਹ ਛਿਪਕਲੀ ਹੁੰਦੀ ਹੈ ਜਾਂ ਕਿ ਜਿਹੜੀ ਇਹ ਲਿਜ਼ਰਡ ਹੁੰਦੀ ਹੈ, ਇਹਨਾਂ ਦੀ ਸੰਖਿਆ ਲਗਾਤਾਰ ਘਟਣ ਲੱਗ ਜਾਂਦੀ ਹੈ, ਕਿਉਂਕਿ ਇਹ ਡੱਡੂ ਇਸ ਲਿਜ਼ਰਡ ਦਾ ਵੀ ਸ਼ਿਕਾਰ ਕਰਨ ਲੱਗ ਗਏ ਸਨ। ਡੱਡੂ ਇਸ ਲਿਜ਼ਰਡ ਦਾ ਇੰਨਾ ਜ਼ਿਆਦਾ ਸ਼ਿਕਾਰ ਕਰਦੇ ਨੇ ਕਿ ਇਸ ਦੀ ਸੰਖਿਆ ਖਤਮ ਹੋਣ ਦੇ ਕਿਨਾਰੇ ਪਹੁੰਚ ਜਾਂਦੀ ਹੈ। ਕੈਂਟੋਡ ਨੂੰ Australia ਦੇ ਵਿੱਚ ਲੈ ਕੇ ਆਉਣ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਫਾਇਦਾ ਨਹੀਂ ਹੋਇਆ, ਬਲਕਿ ਇਸ ਦੇ ਨੁਕਸਾਨ ਤਾਂ ਹਜੇ ਹੋਣੇ ਸ਼ੁਰੂ ਹੋਏ ਸਨ। ਜਿਵੇਂ ਹੀ ਇਹ ਕੈਂਟੋਡ ਡੱਡੂਆਂ ਨੂੰ Australia ਦੀ ਧਰਤੀ ਦੇ ਉੱਪਰ ਛੱਡਿਆ ਗਿਆ, ਤਾਂ ਇਹਨਾਂ ਨੇ Australia ਦੀ ਇਕੋਲੋਜੀ ਨੂੰ ਹੀ ਤਬਾਹ ਕਰਕੇ ਰੱਖ ਦਿੱਤਾ ਤੇ ਉੱਥੇ ਮੌਜੂਦ ਬਾਇਓਡਾਇਵਰਸਿਟੀ ਨੂੰ ਇਹਨਾਂ ਨੇ ਖਤਮ ਕਰ ਦਿੱਤਾ। ਅੱਜ ਕੈਂਟੋਡ ਦੀ ਇਹ ਨਸਲ ਨੂੰ Australia ਦੇ ਵਿੱਚ ਆਏ ਹੋਏ ਤਕਰੀਬਨ 90 ਸਾਲ ਹੋ ਚੁੱਕੇ ਨੇ ਤੇ ਹੁਣ ਇਹਨਾਂ ਦੀ ਗਿਣਤੀ ਕਾਊਂਟਲੈਸ ਹੋ ਚੁੱਕੀ ਹੈ, ਯਾਨੀ ਕਿ ਪਤਾ ਹੀ ਨਹੀਂ Australia ਦੇ ਅੰਦਰ ਇਹਨਾਂ ਦੀ ਗਿਣਤੀ ਕਿੰਨੀ ਹੈ। Australia ਦੇ ਵਿੱਚ ਮਹਿਮਾਨ ਬਣ ਕੇ ਆਏ ਇਹ ਡੱਡੂ Australia ਦੇ ਉੱਪਰ ਹੁਣ Australia ਦੇ ਇਕੋਸਿਸਟਮ ਦੇ ਉੱਪਰ ਹੁਣ ਰਾਜ ਕਰ ਰਹੇ ਨੇ। ਇਹ ਡੱਡੂਆਂ ਨੇ 90 ਸਾਲਾਂ ਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਕੀੜੇ ਮਕੌੜੇ ਅਤੇ ਜੀਵ ਜੰਤੂਆਂ ਦੀਆਂ ਨਸਲਾਂ ਨੂੰ ਜੜ ਤੋਂ ਖਤਮ ਕਰ ਦਿੱਤਾ ਹੈ। ਇਹ ਡੱਡੂਆਂ ਨੇ Australia ਦੇ ਵਿੱਚ ਰਹਿਣ ਵਾਲੇ ਕੱਛੂ ਕੂਮੇ ਅਤੇ ਮਗਰਮੱਛਾਂ ਤੱਕ ਦਾ ਵੀ ਜੀਣਾ ਮੁਸ਼ਕਲ ਕਰ ਦਿੱਤਾ ਹੈ। ਉਹ ਵੀ ਇਹਨਾਂ ਦੇ ਜ਼ਹਿਰ ਦੇ ਸੰਪਰਕ ਦੇ ਵਿੱਚ ਆਉਣ ਨਾਲ ਮਰ ਜਾਂਦੇ ਨੇ। ਸਿਰਫ ਇੰਨਾ ਹੀ ਨਹੀਂ, ਜਦੋਂ ਇਹ ਕੱਛੂ ਕੂਮੇ ਜਾਂ ਮਗਰਮੱਛ ਪਾਣੀ ਤੋਂ ਬਾਹਰ ਆ ਕੇ ਆਂਡੇ ਦਿੰਦੇ ਨੇ, ਤਾਂ ਇਹ ਡੱਡੂ ਉਹਨਾਂ ਦੇ ਆਂਡਿਆਂ ਨੂੰ ਵੀ ਖਾ ਜਾਂਦੇ ਨੇ। ਹਾਲਾਤ ਇਹ ਹੋ ਚੁੱਕੇ ਨੇ ਕਿ ਅੱਜ ਤੋਂ ਕੁਝ ਦਹਾਕੇ ਪਹਿਲਾਂ Australia ਦੀਆਂ ਨਦੀਆਂ ਅਤੇ ਸਮੁੰਦਰਾਂ ਦੇ ਕਿਨਾਰੇ ਜਿੱਥੇ ਮਗਰਮੱਛ ਤੇ ਕੱਛੂ ਕੂਮੇ ਆਮ ਦਿਖ ਜਾਂਦੇ ਸਨ, ਹੁਣ ਉੱਥੇ ਇਹਨਾਂ ਦਾ ਦਿਸਣਾ ਲਗਭਗ ਨਾਮੁਮਕਿਨ ਹੀ ਹੋ ਚੁੱਕਿਆ ਹੈ। ਇੱਥੋਂ ਤੱਕ ਕਿ Australia ਦੇ ਵਿੱਚ ਰਹਿਣ ਵਾਲਾ ਕੋਆਲਾ ਨਾਮ ਦਾ ਇਹ ਜੀਵ ਵੀ ਖਤਰੇ ਦੀ ਲਿਸਟ ਦੇ ਵਿੱਚ ਆ ਚੁੱਕਿਆ ਹੈ, ਕਿਉਂਕਿ ਕੋਆਲਾ ਨਾਮ ਦਾ ਜਿਹੜਾ ਇਹ ਜੀਵ ਹੁੰਦਾ ਹੈ, ਇਸ ਦੇ ਵੀ ਕੰਗਾਰੂ ਵਾਂਗੂ ਪੇਟ ਦੇ ਵਿੱਚ ਇੱਕ ਥੈਲੀ ਬਣੀ ਹੁੰਦੀ ਹੈ, ਜਿਸ ਦੇ ਵਿੱਚ ਇਹ ਆਪਣੇ ਛੋਟੇ ਬੱਚੇ ਨੂੰ ਰੱਖਦਾ ਹੈ ਤੇ ਪਾਲਦਾ ਹੈ। ਹੁਣ ਕੋਆਲਾ ਦੀ ਸੰਖਿਆ ਵੀ ਖਤਮ ਹੋਣ ਕਿਨਾਰੇ ਪਹੁੰਚ ਚੁੱਕੀ ਹੈ, ਕਿਉਂਕਿ ਕੈਂਟੋਡ ਨਾਮ ਦਾ ਇਹ ਡੱਡੂ ਕੋਆਲਾ ਦੇ ਛੋਟੇ ਬੱਚਿਆਂ ਨੂੰ ਹੀ ਖਾ ਜਾਂਦਾ ਹੈ। ਜੇਕਰ ਕੈਂਟੋਡ ਦਾ ਇਹ ਕਹਿਰ ਇਸ ਤਰ੍ਹਾਂ ਹੀ ਚੱਲਦਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ Australia ਦੇ ਕਈ ਹੋਰ ਜੀਵ ਜੰਤੂ ਸਿਰਫ ਕਿਤਾਬਾਂ ਦੇ ਵਿੱਚ ਹੀ ਦਿਖਾਈ ਦੇਣਗੇ। ਕੁਦਰਤ ਦੇ ਵਿੱਚ ਹਰ ਇੱਕ ਜੀਵ ਦਾ ਆਪਣਾ ਰੋਲ ਹੁੰਦਾ ਹੈ, ਚਾਹੇ ਉਹ ਛੋਟਾ ਹੈ, ਚਾਹੇ ਉਹ ਵੱਡਾ ਹੈ, ਉਸ ਦਾ ਆਪਣਾ ਇੱਕ ਰੋਲ ਹੁੰਦਾ ਹੈ। ਕੋਈ ਜੀਵ ਕਿਸੇ ਦੇ ਲਈ ਖਾਣਾ ਹੈ ਤੇ ਕੋਈ ਜੀਵ ਕਿਸੇ ਦੇ ਲਈ ਖਾਣਾ ਹੈ। ਇਸ ਚੀਜ਼ ਨੂੰ ਹੀ ਫੂਡ ਚੇਨ ਕਹਿੰਦੇ ਨੇ। ਜਦੋਂ ਇਨਸਾਨ ਆਪਣੀ ਗਲਤੀ ਦੇ ਨਾਲ ਕੁਝ ਅਜਿਹਾ ਪੰਗਾ ਲੈਂਦਾ ਹੈ, ਤਾਂ ਨਤੀਜੇ ਸਾਹਮਣੇ ਆਉਣੇ ਹੀ ਨੇ, ਕਿਉਂਕਿ ਜਦੋਂ ਕੁਦਰਤ ਦਾ ਸੰਤੁਲਨ ਵਿਗੜਦਾ ਹੈ ਤਾਂ ਬਹੁਤ ਭਿਆਨਕ ਨਤੀਜੇ ਸਾਹਮਣੇ ਨਿਕਲ ਕੇ ਆਉਂਦੇ ਨੇ। ਕੁਝ ਅਜਿਹਾ ਹੀ ਹੋਇਆ ਸੀ 1958 ਦੇ ਵਿੱਚ ਚਾਈਨਾ ਦੇ ਅੰਦਰ ਵੀ। ਉਸ ਸਮੇਂ ਚਾਈਨਾ ਦੀ ਗਵਰਨਮੈਂਟ ਦੇ ਦਿਮਾਗ ਦੇ ਵਿੱਚ ਇਹ ਖਿਆਲ ਆਇਆ ਕਿ ਜਿਹੜੀਆਂ ਛੋਟੀਆਂ ਚਿੜੀਆਂ ਨੇ, ਇਹ ਚਾਈਨਾ ਦਾ ਬਹੁਤ ਜ਼ਿਆਦਾ ਅਨਾਜ ਖਾ ਲੈਂਦੀਆਂ ਨੇ, ਕਿਉਂ ਨਾ ਇਹਨਾਂ ਸਾਰੀਆਂ ਨੂੰ ਮਾਰ ਦਿੱਤਾ ਜਾਵੇ। ਪੂਰੇ ਚਾਈਨਾ ਦੇ ਵਿੱਚ ਪਾਗਲਪਨ ਫੈਲ ਜਾਂਦਾ ਹੈ ਤੇ ਇਹ ਚੀਜ਼ ਨੂੰ ਵੱਡੇ ਪੱਧਰ ਤੇ ਪ੍ਰਚਾਰਿਆ ਜਾਂਦਾ ਹੈ ਤੇ ਲੱਖਾਂ ਅਤੇ ਕਰੋੜਾਂ ਚਿੜੀਆਂ ਦਾ ਸ਼ਿਕਾਰ ਕਰਦੇ ਨੇ ਉਸ ਸਮੇਂ ਦੇ ਲੋਕ। ਉਹਨਾਂ ਨੂੰ ਇਹ ਸਮਝ ਨਹੀਂ ਸੀ ਕਿ ਇਹ ਜਿਹੜੀਆਂ ਚਿੜੀਆਂ ਨੇ, ਇਹ ਕੱਲਾ ਅਨਾਜ ਨਹੀਂ ਖਾਂਦੀਆਂ, ਬਲਕਿ ਉਹ ਕੀੜੇ ਮਕੌੜੇ ਵੀ ਖਾਂਦੀਆਂ ਨੇ, ਜਿਹੜੀਆਂ ਤੁਹਾਡੀ ਫਸਲ ਨੂੰ ਤਬਾਹ ਕਰਦੇ ਨੇ। ਜਿਵੇਂ ਹੀ ਇਹ ਚਿੜੀਆਂ ਦੀ ਪਾਪੂਲੇਸ਼ਨ ਘਟਦੀ ਹੈ ਤਾਂ ਕੁਦਰਤ ਦਾ ਸੰਤੁਲਨ ਵਿਗੜ ਜਾਂਦਾ ਹੈ। ਇੱਥੇ ਕੀੜੇ ਮਕੌੜਿਆਂ ਨੂੰ ਹੁਣ ਮਾਰਨ ਵਾਲਾ ਕੋਈ ਨਹੀਂ ਸੀ। ਉਹਨਾਂ ਦੀ ਗਿਣਤੀ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੁੰਦਾ ਹੈ ਤੇ ਉਹ ਚੀਨ ਦੇ ਅੰਦਰ ਤਕਰੀਬਨ ਸਾਰੀਆਂ ਹੀ ਫਸਲਾਂ ਨੂੰ ਤਬਾਹ ਕਰਨ ਲੱਗ ਜਾਂਦੇ ਨੇ। ਤੇ ਕੁਝ ਹੀ ਮਹੀਨਿਆਂ ਦੇ ਵਿੱਚ ਚੀਨ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਗਏ ਕਿ ਇਹ ਇੱਕ ਜਿਉਂਦਾ ਜਾਗਦਾ ਨਰਕ ਬਣ ਗਿਆ। ਖੇਤਾਂ ਦੇ ਵਿੱਚ ਹੁਣ ਅਨਾਜ ਦੀ ਜਗ੍ਹਾ ਤੇ ਸਿਰਫ ਕੀੜੇ ਹੀ ਦਿਖਾਈ ਦਿੰਦੇ ਸਨ। 3 ਸਾਲਾਂ ਤੱਕ ਚੀਨ ਦੇ ਅੰਦਰ ਕਾਲ ਪੈ ਜਾਂਦਾ ਹੈ, ਲੋਕ ਭੁੱਖੇ ਮਰਦੇ ਨੇ, ਦਰਖਤਾਂ ਦੀਆਂ ਖੱਲਾਂ ਖਾਂਦੇ ਨੇ, ਇੱਥੋਂ ਤੱਕ ਕਿ ਮਰੇ ਹੋਏ ਇਨਸਾਨਾਂ ਤੱਕ ਨੂੰ ਵੀ ਖਾਣ ਦੇ ਲਈ ਮਜਬੂਰ ਹੋ ਜਾਂਦੇ ਨੇ। ਇਤਿਹਾਸ ਦੇ ਵਿੱਚ ਇਹ ਚੀਜ਼ ਨੂੰ ਦਾ ਚਾਈਨੀਜ਼ ਫੈਮਿਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। 3 ਕਰੋੜ ਤੋਂ ਜ਼ਿਆਦਾ ਲੋਕ ਮਾਰੇ ਗਏ ਸਨ ਇਸ ਭੁੱਖਮਰੀ ਦੇ ਕਾਰਨ, ਜਿਹੜੀ ਉਹਨਾਂ ਨੇ ਚਿੜੀਆਂ ਨੂੰ ਮਾਰ ਕੇ ਆਪਣੇ ਆਪ ਲੈ ਕੇ ਆਂਦੀ ਸੀ। ਜਦੋਂ ਵੀ ਇਨਸਾਨ ਗਲਤੀ ਕਰਦਾ ਹੈ ਤਾਂ ਕੁਦਰਤ ਆਪਣਾ ਗੁੱਸਾ ਦਿਖਾਉਂਦੀ ਹੈ ਤੇ ਉਸ ਗੁੱਸੇ ਦੇ ਨਾਲ ਫਿਰ ਪਤਾ ਹੀ ਨਹੀਂ ਕਿੰਨੇ ਲੱਖ ਕਰੋੜ ਲੋਕਾਂ ਦੀ ਮੌਤ ਹੁੰਦੀ ਹੈ। ਇਹ ਸੀ ਜੀ Australia ਦੇ ਅੰਦਰ ਕਿਵੇਂ ਇੱਕ ਡੱਡੂ ਨੇ ਕਹਿਰ ਮਚਾਇਆ ਹੋਇਆ ਹੈ, ਉਸ ਦੇ ਬਾਰੇ ਕੋਈ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।